ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਇਸ ਵੀਡੀਓ ਦੇ ਵਿੱਚ ਗੱਲ ਕਰਾਂਗੇ 6 ਤੋਂ ਲੈ ਕੇ 15 ਮਈ ਤੱਕ ਦੇ ਮੌਸਮ ਦੀ, ਯਾਨੀ ਕਿ ਆਉਂਦੇ ਜਿਹੜੇ 10 ਦਿਨ ਨੇ ਜੀ, ਮੌਸਮ ਪੰਜਾਬ ਦਾ ਕਿਵੇਂ ਦਾ ਰਹਿ ਸਕਦਾ ਔਰ ਮੌਸਮ ਵਿਭਾਗ ਦੇ ਤਾਜ਼ਾ ਜੋ ਅੰਕੜੇ ਨੇ ਮੌਸਮ ਨੂੰ ਲੈ ਕੇ ਕੀ ਕਹਿੰਦੇ ਨੇ, ਆਜੋ ਦੇਖਦੇ ਹਾਂ। ਸਭ ਤੋਂ ਪਹਿਲਾਂ ਜੇਕਰ ਹੁਣ ਦੀਆਂ ਤਾਜ਼ਾ ਸੈਟੇਲਾਈਟ ਤਸਵੀਰਾਂ ਦੇਖੀਏ, ਜੋ ਕਿ ਤੁਹਾਡੀ ਸਕਰੀਨ ਤੇ ਨੇ ਜੀ, ਤੇ ਗੱਲ ਜੇਕਰ ਕਰੀਏ ਪੰਜਾਬ ਦੇ ਮੌਸਮ ਦੀ, ਸਕਰੀਨ ਦੇ ਉੱਤੇ ਦੇਖ ਸਕਦੇ ਹੋ ਮੌਸਮ ਪੰਜਾਬ ਦਾ ਇਸ ਵੇਲੇ ਬਿਲਕੁਲ ਸਾਫ਼ ਬਣਿਆ ਹੋਇਆ। ਲਗਭਗ ਪੰਜਾਬ ਸਣੇ ਨਾਲ ਦੇ ਸੂਬਿਆਂ ਦੇ ਵਿੱਚ ਵੀ ਮੌਸਮ ਹੈ ਜਿਹੜਾ ਬਿਲਕੁਲ ਸਾਫ਼ ਹੈ। ਟੁੱਟਵੀਂ ਬੱਦਲਵਾਈ ਰਾਜਸਥਾਨ ਦੇ ਕੁਝ ਖੇਤਰਾਂ ਦੇ ਵਿੱਚ ਬਣੀ ਹੋਈ ਹੈ ਤੇ ਕੋਈ ਖਾਸਾ ਪ੍ਰਭਾਵ ਮੌਸਮ ਦੇ ਉੱਤੇ ਇਹਦਾ ਨਹੀਂ ਪਏਗਾ। ਟੈਂਪਰੇਚਰ ਦੀ ਗੱਲ ਕਰੀਏ ਜੀ, ਅੱਜ ਟੈਂਪਰੇਚਰ ਪੰਜਾਬ ਦੇ ਵਿੱਚ 39 40 ਡਿਗਰੀ ਦੇ ਜਿਹੜੇ ਆ ਗੇੜ 'ਚ ਦਰਜ ਹੋ ਸਕਦੇ ਨੇ। ਗਰਮੀ ਦਾ ਦੌਰ ਹੈ ਜਿਹੜਾ ਸ਼ੁਰੂ ਹੋ ਚੁੱਕਿਆ ਜੀ ਤੇ ਆਉਂਦੇ ਦਿਨਾਂ ਤੱਕ ਫਿਲਹਾਲ ਰਾਹਤ ਭਰੀ ਖਬਰ ਨਹੀਂ ਆ ਪੰਜਾਬ ਵਾਸੀਆਂ ਲਈ, ਤੇ ਆਉਂਦੇ ਜਿਹੜੇ 72 ਘੰਟੇ ਨੇ ਜੀ, ਗਰਮੀ ਦਾ ਦੌਰ ਹੈ ਜਿਹੜਾ ਸਿਲਸਿਲਾ ਇਸੇ ਤਰ੍ਹਾਂ ਜਾਰੀ ਰਹੇਗਾ। ਤੇ ਆਉਂਦੇ ਦਿਨਾਂ ਤੱਕ ਜੋ ਤਾਜ਼ਾ ਅੰਕੜੇ ਜਿਹੜੇ ਜਾਰੀ ਕੀਤੇ ਗਏ ਹੈਗੇ ਆ, ਯਾਨੀ ਕਿ ਅਗਲੇ ਜਿਹੜੇ 72 ਘੰਟੇ ਨੇ, ਉਸ ਤੋਂ ਬਾਅਦ ਮੌਸਮ ਦੇ ਵਿੱਚ ਸੁਧਾਰ ਜਿਹੜਾ ਵੇਖਿਆ ਜਾ ਸਕਦਾ। ਇੱਕ ਤਾਜ਼ਾ ਪੱਛਮੀ ਸਿਸਟਮ ਦਸਤਕ ਦੇਣ ਜਾ ਰਿਹਾ ਪੰਜਾਬ ਤੇ ਹਰਿਆਣੇ ਦੇ ਵਿੱਚ ਤੇ ਮੀਂਹ ਜ਼ਰੂਰ ਦਰਜ ਕਰਾਏਗਾ ਜੀ। ਮੌਸਮ ਵਿਭਾਗ ਦੇ ਤਾਜ਼ਾ ਅੰਕੜੇ ਤੁਹਾਡੇ ਨਾਲ ਸ਼ੇਅਰ ਕਰ ਰਹੇ ਹਾਂ। 6 ਤਰੀਕ ਤੋਂ ਜੇਕਰ ਗੱਲ ਕਰੀਏ ਜੀ 8 ਤਰੀਕ ਤੱਕ, ਤੇ ਤੁਸੀਂ ਦੇਖ ਸਕਦੇ ਹੋ ਮੌਸਮ ਡਰਾਈ ਹੈ, ਸਾਫ਼ ਹੈ ਤੇ ਕੋਈ ਵੱਡੇ ਪੱਧਰ ਤੇ ਮੀਂਹ ਝੱਖੜ ਦੇ ਹਾਲਾਤ ਵੀ ਨਹੀਂ ਬਣਨਗੇ ਤੇ ਮੌਸਮ ਆਪਣਾ ਗਰਮ ਰਹੂਗਾ ਜੀ। 9 ਤਰੀਕ ਤੋਂ ਬਦਲਾਅ ਮੌਸਮ ਦੇ ਵਿੱਚ ਵੇਖਿਆ ਜਾਊਗਾ ਤੇ ਤਾਜ਼ਾ ਪੱਛਮੀ ਸਿਸਟਮ ਪ੍ਰਭਾਵਿਤ ਕਰੂਗਾ ਪੰਜਾਬ, ਹਰਿਆਣਾ ਔਰ ਚੰਡੀਗੜ੍ਹ ਨੂੰ। ਤੇ ਤੁਸੀਂ ਦੇਖ ਸਕਦੇ ਹੋ ਕਿ ਕੁਝ ਖੇਤਰਾਂ ਦੇ ਵਿੱਚ ਜਿਹੜੇ ਆ ਮੀਂਹ ਭਾਰੀ ਲੈਵਲ 'ਤੇ ਵੀ ਦਰਜ ਹੋ ਸਕਦੇ ਨੇ 11 ਤਰੀਕ ਨੂੰ, ਜੋ ਕਿ ਤੁਸੀਂ ਦੇਖ ਸਕਦੇ ਹੋ ਪੰਜਾਬ ਦੇ ਵਿੱਚ ਮੀਂਹ ਜਿਹੜੇ ਆ ਦਰਜ ਹੋਣਗੇ। ਸੋ 9 ਤੋਂ ਲੈ ਕੇ 11 12 ਤਰੀਕ ਤੱਕ ਇਹ ਪੱਛਮੀ ਸਿਸਟਮ ਹੈ ਜਿਹੜਾ ਐਕਟੀਵੇਟ ਰਹੇਗਾ ਪੰਜਾਬ, ਹਰਿਆਣਾ ਔਰ ਚੰਡੀਗੜ੍ਹ ਦੇ ਵਿੱਚ ਤੇ ਪਹਾੜੀ ਖੇਤਰਾਂ ਦੇ ਵਿੱਚ, ਤੇ ਇਹਨਾਂ 3-4 ਦਿਨਾਂ ਦੇ ਦੌਰਾਨ ਰਾਹਤ ਜਿਹੜੀ ਆ ਮਿਲ ਸਕਦੀ ਆ ਪੰਜਾਬ ਹਰਿਆਣਾ ਵਾਸੀਆਂ ਨੂੰ। ਤੇ ਮੀਂਹ ਕਿਤੇ ਕਿਤੇ ਕੁਛ ਜਿਹੜੇ ਟੁੱਟਵੇਂ ਰੂਪ ਦੇ ਵਿੱਚ ਸਪੈਲ ਜਿਹੜੇ ਆ ਮੀਂਹ ਦੇ ਲੱਗਣਗੇ ਤੇ ਕਿਤੇ ਕਿਤੇ ਹਲਕੇ ਤੇ ਕੁਛ ਕੁ ਥਾਵਾਂ ਤੇ ਜਿਹੜੇ ਆ ਦਰਮਿਆਨੇ ਮੀਂਹ ਜਿਹੜੇ ਆ ਦਰਜ ਹੋ ਸਕਦੇ ਨੇ। ਸੋ ਇਹਨਾਂ 3-4 ਦਿਨਾਂ ਦੇ ਦੌਰਾਨ ਇਹ ਸਿਸਟਮ ਪੂਰੀ ਤਰ੍ਹਾਂ ਐਕਟੀਵੇਟ ਰਹੇਗਾ। 11 12 ਤਰੀਕ ਤੋਂ ਬਾਅਦ, ਯਾਨੀ ਕਿ 12 ਦੀ ਸ਼ਾਮ ਤੋਂ ਬਾਅਦ ਮੌਸਮ ਦੇ ਵਿੱਚ ਮੁੜ ਤੋਂ ਸੁਧਾਰ ਹੋ ਜਾਏਗਾ ਤੇ ਮੌਸਮ ਆਪਣਾ ਸਾਫ਼ ਹੋ ਜਾਏਗਾ। ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ, ਇਜਾਜ਼ਤ ਦਿਓ, ਧੰਨਵਾਦ।